ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ ਮੇਰੀਆਂ ਭੈਣਾਂ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਤੇ ਅਸੀਂ ਠੀਕ ਹਾਂ। ਅਸੀਂ ਅੱਜ ਨਾ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਵਾਸਤੇ। ਤੇ ਅੱਜ ਆਪਾਂ ਬਣਾ ਕੇ ਦਿਖਾਵਾਂਗੇ, ਜਿਵੇਂ ਕੋਈ ਮਤਲਬ ਰਿਸ਼ਤੇਦਾਰ ਆ ਜਾਂਦਾ ਆ, ਛੇਤੀ ਚੀਜ਼ ਰੋਟੀ ਬਣਾਉਂਦੇ ਆਪਾਂ ਤੇ ਜਲਦੀ ਹੁੰਦੀ ਆਪਾਂ ਨੂੰ, ਉਹਦੇ ਤੇ ਆਪਾਂ ਮਿੱਠਾ ਨਾਲ ਜ਼ਰੂਰੀ ਹੁੰਦਾ ਆ, ਮਿੱਠਾ ਲਾਉਣ ਦੇਣਾ ਹੁੰਦਾ ਆ। ਉਹ ਆਪਾਂ ਬ੍ਰੈਡਾਂ ਦਾ ਕੜਾਹ ਬਣਾ ਕੇ ਦਿਖਾਵਾਂਗੇ। ਉਹ ਖੋਏ ਵਾਂਗੂ ਬਣਦਾ ਜਮਾਂ ਹੀ, ਖੋਏ ਦਾ ਤੇ ਬ੍ਰੈਡਾਂ ਦੇ ਕੜਾਹ ਦਾ ਇੱਕੋ ਹੀ ਟੇਸਟ ਆਊਗਾ। ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਆਪਾਂ ਦਿਖਾਉਨੇ ਆ। ਆਹ ਦੇਖੋ ਜੀ, ਆਪਾਂ ਆਹ ਲੈ ਲਏ ਬ੍ਰੈਡ, ਆਹ ਬ੍ਰੈਡ ਨੀਚੇ ਕਰ ਦੇ, ਨਹੀਂ ਦਿਸਦਾ।
ਤੂੰ ਕਦੋਂ ਬੋਲਦੀ ਹੈ?
ਤੇ ਆਪਾਂ ਆਹ ਸੈੱਟ ਕਰਦੇ ਹਾਂ ਕੈਮਰਾ। ਆਹ ਦੇਖੋ, ਆਪਾਂ ਆਹ ਬ੍ਰੈਡ ਲਏ ਹੋਏ ਨੇ। ਬ੍ਰੈਡ ਲੈ ਕੇ ਇਹਨਾਂ ਨੂੰ ਆਪਾਂ ਓਨਾ ਕੁ ਜਿੰਨੀ ਕੁ ਲੋੜ ਆ, ਲੋੜ ਅਨੁਸਾਰ ਆਹ ਜਿਹੜੇ ਸਾਈਡ ਵਾਲੇ ਨੇ ਆਪਾਂ ਇਹਨਾਂ ਨੂੰ ਕੱਟ ਦੇਣਾ ਆ, ਉਤਾਰ ਦੇਣਾ ਇਹਦੇ ਨਾਲ, ਕਰਦ ਦੇ ਨਾਲ। ਜਿਹੜਾ ਬਰਾਊਨ ਬਰਾਊਨ ਆ, ਮਤਲਬ ਪਾਸਾ, ਉਹ ਕੱਟ ਦੇਣਾ ਆਪਾਂ। ਇੱਧਰ ਆਪਾਂ ਗੈਸ ਜਾਲ ਦਿੰਦੇ ਹਾਂ ਪਹਿਲਾਂ, ਜਾਂ ਭਾਂਡਾ ਗਰਮ ਹੋ ਜੂ। ਤੇ ਆਹ ਬਰਾਊਨ ਬਰਾਊਨ ਨਾ ਆਪਾਂ ਇਹਨਾਂ ਦਾ ਲਾਹ ਦੇਣਾ ਆ। ਇਹ ਕੱਲ੍ਹ ਦੇ ਲਿਆਂਦੇ ਹੋਏ ਸੀ, ਤਾਂ ਕਰਕੇ ਨਾ ਥੋੜ੍ਹੇ ਵੇਹੇ ਹੋ ਗਏ। ਬਸ ਵਿਚਾਲਲਾ ਵਿਚਾਲਲਾ ਹਿੱਸਾ ਆਪਾਂ ਰੱਖਣਾ ਇਹਨਾਂ ਦਾ। ਆਪਾਂ ਕੱਟ ਤੇ ਇਹ ਆਪਾਂ ਨਾ ਇਹਦੇ 'ਚ ਗ੍ਰਾਈਂਡ ਕਰ ਲੈਣੇ ਨੇ ਚੋਕਰ 'ਚ ਪਾ ਕੇ।
ਬਹੁਤ ਵਧੀਆ ਖੋਏ ਵਾਂਗੂ ਬਣ ਕੇ ਤਿਆਰ ਹੁੰਦਾ। ਤੇ ਓਨਾ ਚਿਰ ਆਪਾਂ ਇਹਦੇ ਵਿੱਚ ਘਿਓ ਪਾ ਦਿੰਦੇ ਹਾਂ, ਜਦ ਨੂੰ ਘਿਓ ਗਰਮ ਹੁੰਦਾ, ਜਦ ਨੂੰ ਚੋਕਰ 'ਚ ਗ੍ਰਾਈਂਡ ਹੋ। ਆਹ ਦੇਸੀ ਘਿਓ ਪਾਤਾ ਆਪਾਂ। ਠੀਕ ਆ ਜੀ। ਲਓ ਜੀ, ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇਹ ਬਹੁਤ ਜਲਦੀ 5 ਮਿੰਟ 'ਚ ਬਣ ਕੇ ਤਿਆਰ ਹੋ ਜਾਂਦਾ ਹੈ, ਬਾਹਲਾ ਝੰਜਟ ਨਹੀਂ ਕਰਨਾ ਪੈਂਦਾ ਹੈਗਾ। ਤੇ ਇਹਨੂੰ ਆਪਾਂ ਘਿਓ ਦੇ ਵਿੱਚ ਭੁੰਨ ਲੈਣਾ। ਚੈੱਕ ਕਰੋ। ਜਿਵੇਂ ਆਟਾ ਭੁੰਨਦੇ ਆ ਜਾਂ ਸੂਜੀ ਭੁੰਨਦੇ ਆ, ਉਸੇ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਇਹਨੂੰ ਘਿਓ 'ਚ ਭੁੰਨ ਲੈਣਾ। ਜ਼ਿਆਦਾ ਨਹੀਂ ਆਪਾਂ ਇਹਨੂੰ ਉਹ ਕਰਨਾ, ਥੋੜ੍ਹਾ ਜਿਹਾ ਬਰਾਊਨ ਕਰਨਾ ਬਸ, ਘੱਟ ਹੀ ਸੇਕ ਲਵਾਉਣਾ, ਜਿੱਦਾਂ ਨਾ ਆਲੇ ਦੁਆਲੇ ਬ੍ਰੈਡਾਂ ਦੇ ਲੱਗਿਆ ਹੁੰਦਾ ਆ, ਉਸ ਤਰ੍ਹਾਂ ਓਨਾ ਕੁ ਬਰਾਊਨ ਕਰਨਾ।
ਲਓ ਜੀ, ਚੈੱਕ ਕਰ ਸਕਦੇ ਹੋ, ਦੇਖੋ ਇਸ ਤਰ੍ਹਾਂ ਦਾ ਕਲਰ ਹੋ ਗਿਆ ਬਰਾਊਨ ਬਰਾਊਨ। ਘੱਟ ਹੀ ਸੇਕ ਲਵਾਉਣਾ ਇਹਨੂੰ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇੱਕ ਕੜਛੀ ਚੀਨੀ ਦੀ ਪਾ ਲੈਣੀ, ਇੱਕ ਕੜਛੀ ਘਿਓ ਦੀ ਸੀ ਦੇਸੀ ਦੀ, ਇੱਕ ਕੜਛੀ ਚੀਨੀ ਦੀ ਪਾ ਲੈਣੀ ਆ। ਇਹਦੇ ਵਿੱਚ ਪਾਣੀ ਨਹੀਂ ਪਾਉਣਾ ਭੈਣੋ, ਪਾਣੀ ਬਿਲਕੁਲ ਨਹੀਂ ਪਾਉਣਾ। ਤੇ ਆਪਾਂ ਅੱਧਾ ਗਲਾਸ ਦੁੱਧ ਦਾ ਪਾਉਣਾ। ਬਸ ਇੰਨਾ ਕੁ, ਅੱਧਾ ਗਲਾਸ ਆਪਾਂ ਦੁੱਧ ਦਾ ਪਾਉਣਾ ਇਹਦੇ ਵਿੱਚ। ਦੇਖੋ ਕਿੰਨਾ ਵਧੀਆ ਇਹ ਬਣ ਕੇ ਤਿਆਰ ਹੋਈ ਵੀ ਕੋਈ ਕਹਿ ਨਹੀਂ ਸਕਦਾ ਅਗਲਾ ਉਹ ਖੋਆ ਹੀ ਆ। ਖਾਣ ਦਾ ਕੋਈ ਟੇਸਟ ਦਾ ਕੋਈ ਨਾ ਫਰਕ ਨਹੀਂ ਹੈਗਾ। ਲਓ ਜੀ, ਬ੍ਰੈਡਾਂ ਦਾ ਹਲਵਾ ਬਣ ਕੇ ਹੋ ਗਿਆ ਤਿਆਰ। ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਜਿੱਦਾਂ ਖੋਆ ਹੁੰਦਾ ਬਿਲਕੁਲ ਉਹੀ ਚੀਜ਼ ਹੋਊਗੀ। ਜਿਹਨੇ ਜਿਹਨੇ ਵੀ ਮੇਰੀਆਂ ਭੈਣਾਂ ਨੇ ਖਾਣਾ, ਆ ਕੇ ਛਕ ਸਕਦੇ ਹੋ।
ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਬਣਾ ਕੇ ਖਾਣ ਦੀ, ਤੇ ਬਣਾ ਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਬਣਿਆ। ਬਹੁਤ ਵਧੀਆ ਚੀਜ਼ ਆ। ਜਿਵੇਂ ਹੁਣ ਰਿਸ਼ਤੇਦਾਰ ਛੇਤੀ ਆ ਗਏ, ਆਪਣੇ ਕੋਲ ਨਹੀਂ ਕੋਈ ਐਡੀ ਚੀਜ਼ ਬਣਦੀ ਹੈਗੀ, ਤਾਂ ਬ੍ਰੈਡ ਮੰਗਾਓ, ਬ੍ਰੈਡਾਂ ਦਾ ਵਧੀਆ ਖੋਏ ਵਾਂਗੂ ਬਣ ਜਾਂਦਾ ਆ। ਨਾਲੇ ਖਾ ਕੇ ਅਗਲਾ ਪੁੱਛੂਗਾ ਤੁਹਾਨੂੰ ਵੀ ਕਿਹੜੀ ਚੀਜ਼ ਦਾ ਬਣਾਇਆ ਹੋਇਆ, ਵੀ ਕੀ ਚੀਜ਼ ਆ ਇਹ, ਵੀ ਨਾ ਕੜਾਹ ਆ ਨਾ ਕੁਛ ਹੋਰ ਆ, ਵੀ ਬਿਲਕੁਲ ਹੀ ਖੋਆ ਹੀ ਆ। ਚਲੋ ਜੀ, ਹੁਣ ਆਪਾਂ ਇੱਥੇ ਵਲੌਗ ਸਮਾਪਤ ਕਰਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦਾ ਮੈਂ ਪਿਆਰ ਕਰਦੀਆਂ ਨੇ, ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਆਪਣਾ ਵਲੌਗ ਇੱਥੇ ਸਮਾਪਤ ਆ। ਅਗਲਾ ਵਲੌਗ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ ਆ ਜੀ। ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਲੰਬੀਆਂ ਉਮਰਾਂ ਕਰੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਸਭ ਦਾ ਭਲਾ ਕਰੇ।